ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਜਿਹੜੇ ਬਰਾਤ ਵਾਲੇ ਆ, ਜਰਾ ਹੱਥ ਖੜੇ ਕਰਕੇ ਦੱਸੋ ਬਈ। ਹਾਏ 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 ਹਾਏ। ਭੋਲੇ ਦੀ ਬਰਾਤ ਗਾਉਣ ਲੱਗਾ ਭਰਾਵਾ, ਭੋਲੇ ਦੀ ਬਰਾਤ ਦਾ ਜ਼ਿਕਰ ਕਰਨ ਲੱਗਾ। ਆਰਾਮ ਨਾਲ, ਬਾਰ-ਬਾਰ ਕਹਿ ਰਿਹਾ, ਨਿਆਣੇ ਡਿੱਗ ਨਾ ਪੈਣ, ਧਿਆਨ ਨਾਲ, ਆਰਾਮ ਨਾਲ, ਆਰਾਮ ਨਾਲ ਭਾਜੀ, ਬਿਲਕੁਲ ਖਤਰੇ ਤੋਂ ਬਾਹਰ ਰਹਿਣਾ ਹੈ ਆਪਾਂ, ਠੀਕ ਹੈ? ਪਲੀਜ਼। ਹਾਂਜੀ, ਹੈ ਮੇਰੀ ਆਪਣੀ ਆਵਾਜ਼ ਬਹੁਤ ਜ਼ਿਆਦੀ ਹੈ, ਇਹਨਾਂ ਨੂੰ ਸੁਣ ਰਹੀ ਹੈ, ਤੁਹਾਨੂੰ ਤੁਸੀਂ ਸਾਹ ਸੁਣ ਰਹੇ ਹੋ। ਕੋਈ ਨਹੀਂ, ਕੋਈ ਨਹੀਂ, ਆਰਾਮ ਕਰੋ, ਕੋਈ ਗੱਲ ਨਹੀਂ। ਕਈ ਵਾਰੀ ਜਦੋਂ ਇੰਟਰਵਿਊ ਦੇਣ ਜਾਈਦਾ ਨਾ, ਉੱਥੇ ਸਾਡੇ ਵਰਗੇ ਵੀ ਬੰਦੇ ਆਉਂਦੇ, ਉਹ ਵਿਚਾਰੇ ਬੈਠੇ ਰਹਿੰਦੇ, ਉਹ ਬੁਲਾਉਂਦੇ ਹੀ ਨਹੀਂ ਅੰਦਰ। ਉਹ ਕਹਿੰਦੇ ਇਹਨੂੰ, ਉਹ ਸਟਾਰ ਬਣ ਜਾਂਦੇ ਬਾਅਦ ਚੋਂ। ਤੇ ਜਿਹੜੇ ਜ਼ਿਆਦਾ ਟਾਈ ਟੂਈ ਲਾ ਕੇ ਜਾਂਦੇ ਨਾ, ਯੈਸ ਸਰ, ਹਾਂਜੀ ਸਰ, ਤੁਹਾਡੀ ਆਵਾਜ਼ ਨਹੀਂ ਸੁਣ ਰਹੀ ਸਰ, ਸਾਜ਼ਾਂ ਦੀ ਆਵਾਜ਼ ਬਹੁਤ ਆ ਰਹੀ ਸਰ। ਉਹ ਫਿਰ ਪ੍ਰੋਗਰਾਮ ਕਰਵਾਉਂਦੇ ਹੁੰਦੇ ਸਾਡੇ ਤੋਂ ਬਾਅਦ ਚੋਂ। ਭਾਜੀ ਸਾਡੇ ਜ਼ਰੂਰ ਆਇਓ, ਸਾਡੇ ਘਰ ਜਗਰਾਤਾ, ਸਾਡੇ ਘਰ ਪ੍ਰੋਗਰਾਮ। ਭਾਜੀ ਇੰਨੀ ਆਵਾਜ਼ ਸੁਣ ਰਹੀ, ਕੀ ਹੋਇਆ ਤੁਹਾਨੂੰ, ਗੱਲ ਕੀ ਹੈ? ਆਵਾਜ਼ ਹੀ ਤਾਂ ਮੇਰੀ ਸੁਣਦੀ ਆ, ਹੋਰ ਤਾਂ ਕੁਝ ਸੁਣਦਾ ਹੀ ਨਹੀਂ। ਹਾਂ ਜੀ, 1 2 3 ਸਟਾਰਟ। ਮੇਰੇ ਬੰਮ ਬੰਮ ਬੋਲੇ। ਹੁਣ ਸੁਣੀ, ਪਹਿਲਾਂ ਵੀ ਇੰਨਾ ਹੀ ਸਾਜ਼ ਸੀ। ਅੱਜ ਕਲਾ ਨਾਲ ਹੀਰੋ ਬਣਿਆ ਜਾਂਦਾ, ਉਦਾਂ ਹੀਰੋ ਨਹੀਂ ਬਣਦਾ ਕੋਈ ਵੀ ਅੱਜ ਕੱਲ੍ਹ। ਭਾਜੀ ਥੋੜਾ ਜਿਹਾ ਨੂੰ ਕਿੱਦਾਂ, ਠੀਕ ਹੋ? ਮੇਰੇ ਬੰਮ ਬੰਮ ਬੋਲੇ, ਬੰਮ ਬੰਮ ਭੋਲੇ, ਗੌਰਾਪਤੀ ਜੀ, ਸਤੀਪਤੀ ਜੀ, ਸਾਰੀ ਦੁਨੀਆ ਦੇ ਮਾਲਕ, ਸਾਰੀ ਦੁਨੀਆ ਦੇ ਚਾਲਕ, ਦੁਨੀਆ ਦੇ ਚਾਲਕ। ਨਹੀਂ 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 ਨਹੀਂ, ਮਜ਼ਾ ਨਹੀਂ ਆ ਰਿਹਾ, ਤੁਸੀਂ ਗਾ ਨਹੀਂ ਰਹੇ ਨਾਲ, ਅੱਛਾ ਨਹੀਂ ਲੱਗ ਰਿਹਾ। ਇਹ ਭਜਨ ਸਾਡਾ ਇੰਨਾ ਚੱਲਿਆ, ਇੰਨਾ ਚੱਲਿਆ, ਇੰਨਾ ਚੱਲਿਆ। ਹਿੰਗਲਾਜ ਮਾਤਾ ਜੀ ਦੇ ਮੰਦਿਰ 'ਚ ਵੀ ਇਹ ਭਜਨ ਚੱਲਦਾ ਸਾਡਾ। ਹੱਥ ਉੱਪਰ ਖੜੇ ਕਰਕੇ ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਹੈ ਭੋਲੇ ਦੀ ਬਰਾਤ, ਉਹਨਾਂ ਹੀ ਬੋਲਣਾ ਮੇਰੇ ਨਾਲ। ਮੇਰੇ ਬੰਮ ਬੰਮ ਬੋਲੇ, ਬੰਮ ਬੰਮ ਭੋਲੇ, ਬੰਮ ਬੰਮ ਬਮ ਬਮ ਭੋਲੇ, ਗੌਰਾਪਤੀ ਜੀ, ਸਤੀਪਤੀ ਜੀ, ਕੈਲਾਸ਼ ਦੇ ਵਾਸੀ, ਆਧਾ ਨਰ ਨਾਰੀ, ਭੋਲੇ ਭੰਡਾਰੀ, ਮੇਰੇ ਤ੍ਰਿਨੇਤਰ ਜੀ, ਮੇਰੇ ਬੈਜਨਾਥ ਜੀ, ਮੇਰੇ ਭੋਲੇਨਾਥ ਜੀ। ਬਮ ਬਮ ਭੋਲੇ, ਬਮ ਬਮ ਭੋਲੇ, ਬਮ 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 ਭੋਲੇ, ਬਮ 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 ਭੋਲੇ, ਬਮ ਬਮ ਭੋਲੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ। ਭੋਲੇ ਦੀ ਬਰਾਤ ਜਿੰਨੇ ਫਰਮਾਇਸ਼ ਪਾਈ ਸੀ ਉਹ ਬੋਲ ਨਹੀਂ ਰਿਹਾ ਹੁਣ ਨਾ ਭਾਈ, ਇਹ ਗੱਲ ਚੰਗੀ ਐ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸ਼ੰਕਰ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ,
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਓ ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਭੈਣ ਜੀਓ, ਹੱਥ ਉੱਪਰ ਖੜੇ ਕਰਕੇ ਗਿੱਧਾ ਪਾ ਕੇ। ਬ੍ਰਹਮਾ ਵਿਸ਼ਨੂੰ ਖੁਸ਼ੀ ਮਨਾਉਂਦੇ,
ਵਿਸ਼ਨੂੰ ਖੁਸ਼ੀ ਮਨਾਉਂਦੇ,
ਦੇਵੀ ਦੇਵ ਜੈਕਾਰੇ ਲਾਉਂਦੇ।
ਦੇਵੀ ਦੇਵ ਜੈਕਾਰੇ ਲਾਉਂਦੇ, ਖੁਸ਼ੀ ਮਨਾਉਂਦੇ, ਜੈਕਾਰੇ ਲਾਉਂਦੇ।
ਬ੍ਰਹਮਾ ਵਿਸ਼ਨੂੰ ਦੇਵੀ ਦੇਵ ਬਣ ਕੇ ਬਰਾਤੀ ਆਏ, ਬਣ ਕੇ ਬਰਾਤੀ ਆਏ, ਉਹ ਬਣ ਕੇ ਬਰਾਤੀ ਆਏ ਸੱਜ ਧੱਜ ਕੇ, ਉਹ ਬਣ ਕੇ ਬਰਾਤੀ ਆਏ ਸੱਜ ਧੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਭੋਲੇ ਵੱਖਰਾ ਰੂਪ ਬਣਾਇਆ,
ਭੋਲੇ ਵੱਖਰਾ ਰੂਪ ਬਣਾਇਆ,
ਗੌਰਾ ਮਈਆ ਸੰਗ ਵਿਆਹ ਰਚਾਇਆ।
ਗੌਰਾ ਮਈਆ ਸੰਗ ਵਿਆਹ ਰਚਾਇਆ।
ਭੋਲੇ ਵੱਖਰਾ ਗੌਰਾ ਮਈਆ ਸੰਗ
ਰੂਪ ਬਣਾਇਆ, ਵਿਆਹ ਰਚਾਇਆ।
ਤਾੜੀ ਵੀ ਨਾ ਥੱਕਦੀ ਏ, ਤਾੜੀ ਵੀ ਨਾ ਥੱਕਦੀ ਏ, ਤਾੜੀ ਵੀ ਨਾ ਥੱਕਦੀ ਏ ਵੱਜ ਵੱਜ ਕੇ। ਉਹ ਮੈਂ ਕਿਹਾ ਤਾੜੀ ਵੀ ਨਾ ਥੱਕਦੀ ਏ ਵੱਜ ਕੇ ਵੱਜ ਕੇ ਵੱਜ ਕੇ ਵੱਜ ਕੇ। ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ।
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।